ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਮੌਸਮ ਹੈਗਾ ਤਾਂ ਸਵੇਰੇ ਬਹੁਤ ਵਧੀਆ ਤਾ, ਤੇ ਸਵੇਰ ਦਾ ਹੀ ਨਾ ਮੀਂਹ ਪੈ ਰਿਹਾ ਏ ਤੇ 4 ਕੁ ਵਜੇ ਜਾ ਕੇ ਕਿਤੇ ਮੀਂਹ ਰੁਕਿਆ ਏ ਤੇ ਹੁਣ ਥੋੜ੍ਹਾ ਜਿਹਾ ਨਾ ਫਰਕ ਪੈ ਗਿਆ ਮੀਂਹ ਦਾ ਤੇ ਆਪਾਂ ਹੁਣੀ ਚਾਹ ਪੀ ਕੇ ਹਟੇ ਆ। ਦੇਖੋ ਜੀ, ਰੋਜ਼ ਵੀਡੀਓ ਤੇ ਇੰਨੇ ਜ਼ਿਆਦਾ ਕਮੈਂਟ ਆਉਂਦੇ ਆ ਰੇਖਾ ਰਾਣੀ ਵਾਸਤੇ, ਕਹਿੰਦੇ ਵੀ ਤੁਹਾਡਾ ਰੇਖਾ ਨਾਲ ਕੀ ਰਿਸ਼ਤਾ ਹੈ, ਵੀ ਦੀਦੀ ਤੁਸੀਂ ਦੱਸਦੇ ਕਿਉਂ ਨਹੀਂ ਹੈਗੇ। ਚਲੋ ਜੀ, ਮੈਂ ਕਿਹਾ ਚਲੋ ਅੱਜ ਦੱਸ ਏ ਦਿੰਨੇ ਆ। ਆ ਜਾ ਵੀ ਰੇਖਾ, ਦੱਸੀਏ ਤੇਰੇ ਨਾਲ ਮੇਰਾ ਕੀ ਰਿਸ਼ਤਾ ਏ। ਜਿਹੜੀ ਰਾਤ ਆਪਾਂ ਨੇ ਵੀਡੀਓ ਨਹੀਂ ਪਾਈ ਹੈਗੀ, ਜਿਹਦੇ ਵਿੱਚ ਮੇਰਾ ਜਨਮ ਦਿਨ ਮਨਾਇਆ ਤਾ, ਉਹਦੇ ਵਿੱਚ ਵੀ ਭੈਣਾਂ ਦੇ, ਇਸ ਤਰ੍ਹਾਂ ਹੀ ਵਜ੍ਹਾ, ਉਹਦੇ ਵਿੱਚ ਵੀ ਭੈਣਾਂ ਦੇ ਇੰਨੇ ਜ਼ਿਆਦਾ ਕਮੈਂਟ ਆਏ ਆ, ਕਹਿੰਦੀ ਵੀ ਜਦੋਂ ਜਨਮ ਦਿਨ ਮਨਾਉਂਦੇ ਤੇ ਵੀ ਤੁਹਾਡਾ ਰਿਸ਼ਤਾ ਕੀ ਹੈ ਇਹਦੇ ਨਾਲ। ਅੱਜ ਤੂੰ ਆਪੇ ਦੱਸ ਵੀ ਕੀ ਰਿਸ਼ਤਾ ਏ, ਕਿ ਮੈਂ ਦੱਸਾਂ?
ਆਪ ਦੱਸ ਦਿਓ।
ਚਲੋ ਜੀ, ਜਿਹੜਾ ਸਾਡੇ ਘਰ ਛੋਟੂ ਰਹਿੰਦਾ ਨਾ, ਉਹ ਖੇਤੀਬਾੜੀ ਦਾ ਕੰਮ ਕਰਦਾ ਏ ਤੇ ਉਹਦੀ ਹੈਗੀ ਏ ਵਾਈਫ ਹੈ, ਇਹ ਸਾਡੇ ਕੋਲੇ ਰਹਿੰਦੀ ਹੈ। ਜਦੋਂ ਇਹਦਾ ਵਿਆਹ ਹੋਇਆ ਨਾ, ਹੁਣ ਇਹਨੂੰ ਵਿਆਹ ਨੂੰ ਹੋ ਗਏ 13 ਸਾਲ ਹੋ ਗਏ ਨੇ, ਇਹ ਸਾਡੇ ਕੋਲੇ ਰਹਿੰਦੇ ਆ। ਤੇ ਜਿਹੜੀ ਇਹਦੀ ਫੈਮਿਲੀ ਆ, ਮੰਮੀ ਡੈਡੀ, ਭਾਈ ਭਰਜਾਈਆਂ, ਉਹ ਸਾਰੇ ਅਸਾਮ ਵਿੱਚ ਰਹਿੰਦੇ ਆ। ਇਹ ਆਪਣੇ ਹਸਬੈਂਡ ਕੋਲ ਰਹਿੰਦੀ ਆ ਉਰੇ। ਇਹ ਨਾ ਸਾਡੇ ਘਰ ਰਹਿਣ ਕਰਕੇ ਇੰਨਾ ਜ਼ਿਆਦਾ ਇਹਨੂੰ ਅਸੀਂ ਨਾ ਫੈਮਿਲੀ ਮੈਂਬਰਾਂ ਵਾਂਗੂ ਰੱਖਦੇ ਆ। ਇਹ ਵੀ ਬਹੁਤ ਜ਼ਿਆਦਾ ਨਾ ਨੇਚਰ ਦੀ ਵਧੀਆ ਏ ਤੇ ਸਾਡੇ ਨਾਲ ਹੈਲਪ ਕਰਾ ਦਿੰਦੀ ਘਰ ਦੇ ਵਿੱਚ। ਤੇ ਤੈਨੂੰ ਨਾ ਸਾਡੇ ਨਾਲ ਰਹਿਣਾ ਕਿੰਨਾ ਵਧੀਆ ਲੱਗਦਾ ਏ?
बहुत अच्छा।
ਤੈਨੂੰ ਅਸੀਂ ਤੰਗ ਪਰੇਸ਼ਾਨ ਤਾਂ ਨਹੀਂ ਕਰਦੇ ਹੈਗੇ?
नहीं।
ਹਾਂ, ਤੂੰ ਦੱਸ ਆਪਣੇ ਬਾਰੇ, ਤੇਰੇ ਬਾਰੇ ਭੈਣਾਂ ਬਹੁਤ ਜ਼ਿਆਦਾ ਪੁੱਛਦੀਆਂ ਨੇ।
दीदी हमको बहुत प्यार करता है। दीदी कहीं भी जाने से हमको साथ में लेके जाता है, या खन्ना जाना होगा या रिश्तेदारी में जाना होगा, कोई शादी का फंक्शन में भी उधर भी लेके जाता है दीदी। दीदी सबसे ज़्यादा हमसे बहुत प्यार करता है, इसलिए मेरा फैमिली के बारे में हमको इतना याद नहीं रहता है जितना दीदी हमको प्यार करते हैं, इसलिए हम दीदी का साथ में रहते हैं। दीदी मेरी घर की परिवार का तरह, जिस तरह से दीदी का अपना परिवार है, इसी तरह हम लोग को भी अपना परिवार का तरह मानते हैं। बहुत अच्छा से रखता है और कभी भी कमी नहीं होने दी, अपना माँ बाप का भी इस तरह का प्यार मिलता है। इसलिए दीदी कहीं भी जाएगा, हर जगह भी जाने से, कोई भी जगह भी कहेगा कि चलो तैयारी हो जाओ, चलो मेरा साथ में, तो हम लोग जाता है और साथ में भी वीडियो दीदी का बनाता है कि दीदी को बहुत अच्छा कहेगा कि हाँ, दीदी के देखिए कितना अच्छा अच्छा वीडियो भी आता है।
ਦੇਖੋ ਜੀ, ਪਹਿਲਾਂ ਆਪਣੇ ਨਾਲ ਜਿਹੜੇ ਭੈਣ ਭਾਈ ਪੁਰਾਣੇ ਜੁੜੇ ਹੋਏ ਤੇ ਉਹਨਾਂ ਨੂੰ ਤਾਂ ਰੇਖਾ ਬਾਰੇ ਨਾ ਵੀ ਸਾਰਾ ਪਤਾ ਤਾ ਵੀ ਇਹਨਾਂ ਕੋਲ ਨਾ ਵੀ ਕਿੰਨੇ ਟਾਈਮ ਤੋਂ ਰੇਖਾ ਰਾਣੀ ਰਹਿੰਦੀ ਆ। ਦੇਖੋ ਜੀ, ਹੁਣ ਰੋਜ਼ ਨਵੇਂ ਭੈਣ ਭਾਈ ਜੁੜਦੇ ਆ, ਉਹ ਪੁੱਛੀ ਜਾਂਦੇ ਆ ਵੀ ਤੁਹਾਡਾ ਕੀ ਰਿਸ਼ਤਾ ਏ। ਚਲੋ ਜੀ, ਅੱਜ ਆਪਾਂ ਨੇ ਤੁਹਾਨੂੰ ਦੱਸ ਦਿੱਤਾ ਏ, ਰੇਖਾ ਰਾਣੀ ਸਾਡੇ ਕੋਲ ਤਾਂ ਰਹਿੰਦੀ ਆ, ਇਹਦਾ ਪਤੀ ਸਾਡੇ ਖੇਤੀਬਾੜੀ ਦਾ ਕੰਮ ਸਾਂਭਦਾ ਏ। ਇਹ ਦੋਏ ਜਣੇ ਸਾਡੇ ਕੋਲ ਬਹੁਤ ਜ਼ਿਆਦਾ ਖੁਸ਼ ਨੇ, ਕੰਮ ਵਧੀਆ ਕਰਦੇ ਨੇ। ਦੇਖੋ ਜੀ, ਅਸੀਂ ਇਹਨਾਂ ਨੂੰ ਨਾ ਪਰਿਵਾਰ, ਜਿਵੇਂ ਆਪਣਾ ਪਰਿਵਾਰ ਹੁੰਦਾ, ਇਸ ਤਰ੍ਹਾਂ ਹੀ ਸਮਝਦੇ ਆਂ।
ਚਲੋ ਜੀ, ਹੁਣ ਆਪਾਂ ਨੇ ਦੱਸ ਦਿੱਤਾ ਏ ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਸੋਹਣੇ ਸੋਹਣੇ ਸੂਟ। ਤੇ ਮੈਂ ਪਰਸੋਂ ਗਈ ਤੀ, ਲੁਧਿਆਣੇ ਗਈ ਤੀ ਤੇ ਉੱਥੋਂ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ। ਤੇ ਮੇਰੀਆਂ ਭੈਣਾਂ ਨੇ ਨਾ ਫੇਰ ਬਹੁਤ ਜ਼ਿਆਦਾ ਕਮੈਂਟ ਕਰਨੇ ਆ ਵੀ ਦੀਦੀ ਤੁਸੀਂ ਬਹੁਤ ਗੂੜ੍ਹੇ ਸੂਟ ਪਾਉਂਦੇ ਆ। ਦੇਖੋ ਜੀ, ਰਿਸ਼ਤੇਦਾਰ ਤਾਂ ਮੈਨੂੰ ਕਹਿੰਦੇ ਹੁੰਦੇ ਤੇ ਵੀ ਦੀਦੀ ਤੁਸੀਂ ਬਹੁਤ ਗੂੜ੍ਹੇ ਰੰਗ ਦੇ ਸੂਟ ਪਾਉਂਦੇ ਆ। ਤੇ ਮੇਰੀ ਹੁਣ ਜਿਹੜੀ YouTube ਤੇ ਮੇਰੀਆਂ ਭੈਣਾਂ ਵੀਡੀਓ ਦੇਖਦੀਆਂ, ਉਹ ਵੀ ਹੁਣ ਮੈਨੂੰ ਕਮੈਂਟ ਕਰਕੇ ਕਹਿਣਗੀਆਂ ਵੀ ਦੀਦੀ ਤੁਸੀਂ ਨਾ ਫਿੱਕੇ ਸੂਟ ਪਾਇਆ ਕਰੋ। ਦੇਖੋ ਜੀ, ਮੈਨੂੰ ਫਿੱਕੇ ਸੂਟ ਨਾ ਬਿਲਕੁਲ ਵੀ ਪਸੰਦ ਨਹੀਂ ਹੈਗੇ। ਜਿੰਨੇ ਵੀ ਮੈਂ ਸੂਟ ਪਾਉਣੀ ਆ, ਰੇਖਾ ਰਾਣੀ ਨੂੰ ਵੀ ਪਤਾ ਹੈ, ਤੇ ਮੈਂ ਗੂੜ੍ਹੇ ਗੂੜ੍ਹੇ ਰੰਗਾਂ ਦੇ ਸੂਟ ਪਸੰਦ ਕਰਦੀ ਆ। ਕਿਵੇਂ ਦੇ ਸੂਟ ਪਾਉਣੀ ਆ ਰੇਖਾ ਮੈਂ?
गूढ़ा, बहुत अच्छा कलर का पहनते हैं।
ਹਾਂ, ਦੇਖੋ ਜੀ, ਇੱਕ ਦਿਨ ਨਾ ਮੈਂ ਨਾ ਪਤਾ ਨਹੀਂ ਮੈਂ ਗੁਰਦੁਆਰੇ ਨੂੰ ਗਈ ਤੀ ਤੇ ਮੈਂ ਫਿੱਕਾ ਸੂਟ ਪਾ ਲਿਆ। ਇਹ ਕਹਿੰਦੀ ਦੀਦੀ ਅੱਛਾ ਨਹੀਂ ਲੱਗਦਾ ਹੈਗਾ, ਅੱਜ ਪਤਾ ਨਹੀਂ ਕਾਹਤੇ ਅੱਛਾ ਨਹੀਂ ਲੱਗਿਆ ਹੈਗਾ ਸੂਟ, ਇਹ ਸੂਟ ਨਹੀਂ ਕਹਿੰਦੀ ਅੱਜ ਤੇ ਪਾਉਣਾ ਹੈਗਾ। ਦੇਖੋ ਜੀ, ਉਹ ਥੋੜਾ ਜਿਹਾ ਫਿੱਕਾ ਦਾ, ਗਰਮੀਆਂ ਦੇ ਵਿੱਚ ਮੈਂ ਫਿੱਕਾ ਸੂਟ ਸਮਾ ਲਿਆ ਤਾਂ ਔਰ ਅਲਮਾਰੀ ਦੇ ਵਿੱਚ ਨਾ ਇਸ ਤਰ੍ਹਾਂ ਹੀ ਮੇਰਾ ਸੂਟ ਪਿਆ, ਮੈਨੂੰ ਬਿਲਕੁਲ ਸੂਟ ਨਹੀਂ ਪਾਉਣ ਦਿੰਦੀ ਹੈਗੀ। ਕਹਿੰਦੀ ਦੀਦੀ ਜੇ ਤੂੰ ਗੂੜ੍ਹੇ ਰੰਗ ਦੇ ਸੂਟ ਪਾਉਣੀ ਨਾ, ਗੂੜ੍ਹੇ ਹੀ ਪਾਓ। ਚਲੋ ਜੀ, ਜਿਹੜੇ ਆਪਾਂ ਗ੍ਰੀਨ ਹੈ ਨਾ, ਜਿਹੜੇ ਆਪਾਂ ਸੂਟ ਅੱਜ ਖਰੀਦ ਕੇ ਲਿਆਏ ਆ ਨਾ, ਇਹ ਵੀ ਗੂੜ੍ਹੇ ਨੇ। ਇਹ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ। ਦੇਖੋ ਜੀ, ਇਹ ਦੁਕਾਨ ਦੇ ਵਿੱਚ ਜਾ ਕੇ ਕਹੋ ਨਾ ਉਹਨਾਂ ਨੂੰ, ਭਾਈਆਂ ਨੂੰ, ਵੀ ਸਾਨੂੰ ਸੂਟ ਦਿਖਾਓ, ਉਹ ਕਹਿੰਦੇ ਵੀ ਤੁਸੀਂ ਕਿੱਦਾਂ ਦੇ ਸੂਟ ਪਸੰਦ ਕਰਦੇ ਆ। ਦੇਖੋ ਜੀ, ਉਹ ਲਾਈਟ ਰੰਗ ਦੇ ਸੂਟ ਆਪਾਂ ਨੂੰ ਦਿਖਾਉਣੇ ਆ ਤੇ ਮੈਨੂੰ ਤਾਂ ਬਿਲਕੁਲ ਵੀ ਸੂਟ ਪਸੰਦ ਨਹੀਂ ਆਉਂਦੇ। ਮੈਂ ਕਹੀ ਜਾਂਗੀ ਵੀ ਤੁਸੀਂ ਮੈਨੂੰ ਡਾਰਕ ਰੰਗ ਦੇ ਸੂਟ ਦਿਖਾਓ ਤੇ ਆਪਾਂ ਡਾਰਕ ਰੰਗ ਦੇ ਸੂਟ ਪਾਉਣੇ ਆ ਤੇ ਡਾਰਕ ਰੰਗ ਦੇ ਹੀ ਮੈਨੂੰ ਪਸੰਦ ਹੈ। ਦੇਖੋ ਜੀ, ਇਹ ਲਿਆਂਦਾ ਮੈਂ ਪੂਰਾ ਨਾ ਐਨ ਰੈੱਡ ਰੰਗ ਦਾ ਹੈਗਾ ਸੂਟ ਤੇ ਇਹਦਾ ਦੁਪੱਟਾ ਦਿਖਾਉਣੇ ਤੁਹਾਨੂੰ, ਨੇੜੇ ਕਰਕੇ ਦਿਖਾਉਣੇ ਆ, ਨਾਲੇ ਤੁਸੀਂ ਵੀ ਐ ਚੰਗੀ ਤਰ੍ਹਾਂ ਦੇਖੋ ਮੇਰੇ ਸੂਟ। ਜੀ, ਇਹ ਹੈਗਾ ਇਹ ਦੁਪੱਟਾ, ਇਹ ਹੈਗਾ ਇਹ 3 ਮੀਟਰ ਦਾ ਹੈਗਾ ਦੁਪੱਟਾ ਤੇ ਰੰਗ ਵੀ ਬਹੁਤ ਪਿਆਰਾ ਏ।
देखा ले भी।
ਤੇ ਜਿਹੜਾ ਕਮੀਜ਼ ਹੈ ਇਹ ਵੀ ਤੁਹਾਨੂੰ ਦਿਖਾਉਣੇ ਆ। ਜਿਹੜੀ ਇਹਦੇ ਨਾਲ ਦੀ ਹੈਗੀ ਹੈ ਸਲਵਾਰ, ਉਹ ਹੈਗੀ ਆ ਪਲੇਨ ਹੈ। ਦੇਖੋ, ਇਸ ਤਰ੍ਹਾਂ ਨਾ ਸੂਟ ਦੇ ਉੱਪਰ ਨਾ ਇਸ ਤਰ੍ਹਾਂ ਫਲਾਵਰ ਜੇ ਬਣੇ ਹੋਏ ਆ ਤੇ ਰੰਗ ਹੈਗਾ ਇਹ ਬਹੁਤ ਵਧੀਆ ਰੰਗ ਹੈ, ਪੂਰਾ ਡਾਰਕ ਹੈ ਵੀ ਜਿਹੇ ਜੀ ਮੈਂ ਪਾਉਣੀ ਆ ਨਾ ਉਹੇ ਜਿਹੇ ਸੂਟ ਹੈ। ਚਾ ਪੁੱਠਾ ਤਾਂ ਆਹ ਪੁੱਠਾ ਤਾਂ ਆਹ ਇਹਦਾ ਸਿੱਧਾ ਰੰਗ, ਸਿੱਧਾ ਕਲਰ ਇਹਦਾ ਹੈ। ਦੇਖੋ ਜੀ, ਇਹ 2.5 ਮੀਟਰ ਦੀ ਹੈਗੀ ਹੈ ਸ਼ਰਟ ਆ ਤੇ 3 ਮੀਟਰ ਦੀ ਹੈਗੀ ਸਲਵਾਰ ਹੈ। ਤੁਸੀਂ ਪਲਾਜ਼ੋ ਬਣਾ ਸਕਦੇ ਆ, ਸਲਵਾਰ ਸੂਟ ਬਣਾ ਸਕਦੇ ਹੋ, ਸੋਫੇ ਤੇ ਰੱਖਦੇ। ਦੇਖੋ ਜੀ, ਇਹ ਲਿਆਂਦਾ ਹੈ ਆਪਾਂ ਨੇ ਪਿਓਰ ਕਾਟਨ ਦਾ ਸੂਟ ਹੈ ਤੇ ਨਾਲ ਦੀ ਉਹ ਕਾਟਨ ਦੀ ਹੈਗੀ ਹੈ ਚੁੰਨੀ ਹੈ। ਤੇ ਜਿਹੜੀ ਇਹਦੀ ਸਲਵਾਰ ਆ ਨਾ, ਤੇ ਇਸ ਤਰ੍ਹਾਂ ਹੀ ਵਿੱਚ ਬਣਿਆ ਹੋਇਆ ਛਾਪਾ ਜਿਹਾ, ਇਹ ਤਾਂ ਸਲਵਾਰ ਹੈ। ਦੇਖੋ ਜੀ, ਇਹ ਹੈਗੀ ਆ ਕਾਟਨ ਦੀ ਚੁੰਨੀ ਆ। ਦੇਖੋ ਜੀ, ਗਰਮੀਆਂ ਦੇ ਵਿੱਚ ਜਦੋਂ ਆਪਾਂ ਬਾਹਰ ਅੰਦਰ ਜਾਂਦੇ ਆ ਨਾ, ਫਿਰ ਕਾਟਨ ਦੀ ਚੁੰਨੀ ਵਧੀਆ ਰਹਿੰਦੀ ਆ। ਦੇਖੋ ਜੀ, ਜਿਹੜਾ ਇਹ ਬਣਿਆ ਹੋਇਆ ਨਾ, ਇਹ ਕਮੀਜ਼ ਆ ਤੇ ਇਹਦੇ ਪਰ ਨਾ ਇਸ ਤਰ੍ਹਾਂ ਸਿੱਪੀਆਂ ਜਿਹੀਆਂ ਲੱਗੀਆਂ ਹੋਈਆਂ ਨੇ ਤੇ ਨੇੜੇ ਕਰਕੇ ਦਿਖਾਉਣੇ ਤਾਂ ਆਪਾਂ ਤੁਹਾਨੂੰ। ਤੇ ਇਹਦਾ ਕਲਰ ਵੀ ਬਹੁਤ ਵਧੀਆ। ਇਹ ਹੈਗੀ ਆ ਸ਼ਰਟ ਹੈ ਇਹ ਸੂਟ ਵੀ ਨਾ ਬਹੁਤ ਵਧੀਆ ਪਿਓਰ ਕਾਟਨ ਦਾ ਹੈ, ਬਿਲਕੁਲ ਇਹਦੇ ਵਿੱਚ ਨਾ ਰੇਸ਼ਮੀ ਕੱਪੜਾ ਨਹੀਂ ਹੈਗਾ। ਰੇਖਾ, ਪਰੇ ਕਰੀ ਚੱਲ। ਰੇਖਾ, ਜਿਹੜੇ ਮੈਂ ਸੂਟ ਲਿਆਈ ਆ, ਇਹਨਾਂ ਦਾ ਕਲਰ ਕਿਵੇਂ ਲੱਗਿਆ? ਫਿੱਕੇ ਤਾਂ ਨਹੀਂ ਹੈਗੇ?
नहीं, ठीक है।
ਦੇਖੋ ਜੀ, ਇਹ ਹੈਗਾ ਇਹ ਜਾਮਣੀ ਰੰਗ ਦਾ ਸੂਟ ਆ। ਆਹ ਦਿਖਾ ਚੁੰਨੀ ਖੋਲ ਕੇ। ਦੇਖੋ ਜੀ, ਜਿਹੜੇ ਇਹ ਦੁਪੱਟੇ ਆ ਨਾ, ਇਹ ਪੂਰੇ ਐਨ ਖੁੱਲੇ ਡੁੱਲੇ ਆਏ, ਨਹੀਂ ਹੈਗਾ ਵੀ ਛੋਟੇ ਛੋਟੇ ਆ, ਤੇ ਬਹੁਤ ਵਧੀਆ ਨੇ। ਚਾਹੇ ਇਹਨੂੰ ਨਾ ਪ੍ਰੈਸ ਕਰਨ ਦੀ ਵੀ ਲੋੜ ਨਹੀਂ ਹੈਗੀ। ਦੁਪੱਟਾ ਬਹੁਤ ਵਧੀਆ, ਜੇ ਦੁਪੱਟਾ ਵਧੀਆ ਹੋਵੇ ਨਾ ਤਾਂ ਸੂਟ ਲੈਣ ਦਾ ਫਾਇਦਾ ਹੈ। ਦੇਖੋ ਜੀ, ਇਹਦੇ ਨਾਲ ਨਾ ਪਲੇਨ ਹੈਗੀ ਆ ਸਲਵਾਰ ਹੈ, ਇਹ ਵੀ 3 ਮੀਟਰ ਦੀ ਸਲਵਾਰ ਹੈ ਤੇ ਇਹ ਹੋ ਗਿਆ ਆਪਣਾ ਸ਼ਰਟ ਇਹ। ਤੇ ਦੇਖੋ, ਇਹ ਵੀ ਫੁੱਲਾਂ ਵਾਲਾ ਹੀ ਆ। ਦੇਖੋ ਜੀ, ਬਹੁਤੇ ਕਢਾਈ ਵਾਲੇ ਨਾ ਬਿਲਕੁਲ ਵੀ ਗਰਮੀਆਂ ਦੇ ਦਿਨਾਂ ਦੇ ਵਿੱਚ ਪੈਂਦੇ ਨਹੀਂ ਹੈਗੇ, ਉਹ ਸਿੱਪੀਆਂ ਵਗੈਰਾ ਜੇ ਚੁਭੀ ਜਾਂਦੀਆਂ। ਜਿੰਨਾ ਸਿੰਪਲ ਸੂਟ ਹੋਊਗਾ ਨਾ, ਉਹਨੂੰ ਬਾਅਦ ਵਿੱਚ ਤੇ ਵੀ ਆਪਾਂ ਘਰ ਪਾ ਸਕਦੇ ਆ ਤੇ ਬਾਹਰ ਆਉਣ ਜਾਣ ਨੂੰ ਵੀ ਨਾ ਸੂਟ ਬਹੁਤ ਵਧੀਆ ਏ। ਦੇਖੋ ਜੀ, ਇਹ ਹੈਗਾ, ਇਹ ਮੇਰਾ ਫੇਵਰੇਟ ਰੰਗ ਹੈ ਯੈਲੋ ਕਲਰ। ਤੇ ਜਿਹੜੇ ਮੇਰੇ ਹੁਣ ਚੁੰਨੀ ਲੱਤੀ ਹੋਈ ਹੈ ਨਾ, ਦੂਜੇ ਸੂਟ ਦੀ ਉਹ ਹੈ, ਉਹ ਵੀ ਜਿਹੜਾ ਮੇਰੇ ਕੋਲ ਹੈਗਾ ਸੂਟ, ਉਹ ਵੀ ਯੈਲੋ ਕਲਰ ਦਾ ਹੀ ਆ। ਕੋਈ ਅੰਤ ਹੀ ਨਹੀਂ ਹੈਗਾ, ਮੇਰੇ ਕੋਲ ਇੰਨੇ ਹਰੇ, ਲਾਲ, ਪੀਲੇ ਸੂਟ ਪਏ ਆ ਨਾ। ਤੇ ਜਿਹੜਾ ਆਹ ਸੂਟ ਹੈ, ਇਹ ਵੀ ਦੇਖ ਲੈ ਰੇਖਾ, ਪੀਲਾ ਹੀ ਆ।
ये लाल है, वो गुलाबी है।
ਇਹਦੀ ਚੁੰਨੀ ਦਿਖਾ।
इसी के साथ का।
ਦੇਖੋ ਜੀ, ਇਹ ਹੈਗੀ ਆ, ਇਹਦਾ ਹੈਗਾ ਇਹ ਦੁਪੱਟਾ। ਤੇ ਦੇਖੋ, ਇਹ ਵੀ ਡਬਲ ਸ਼ੇਡ ਕੀਤਾ ਹੋਇਆ ਹੈ। ਆਪਾਂ ਤੁਹਾਨੂੰ ਇਹ ਵੀ ਕਮੀਜ਼ ਖੋਲ ਕੇ ਦਿਖਾਉਣੇ ਸੂਟ। ਇਹਦੀ ਪਲੇਨ ਸਲਵਾਰ ਆ ਕਿ ਨਾਲ ਦਾ ਹੀ ਆ?
ਸੇਮ ਇੱਕੋ ਆ।
ਸੇਮ ਇੱਕੋ ਆ। ਦੇਖੋ ਜੀ, ਜਿਹੜਾ ਹੈਗਾ ਇਹ ਸੂਟ ਹੈ, ਇਹ ਟਾਈ ਡਾਈ ਨਾਲ ਇਸ ਤਰ੍ਹਾਂ ਪੇਂਟ ਕੀਤਾ ਹੋਇਆ ਹੈ। ਅੱਜ ਕੱਲ ਇਹ ਇਹਦਾ ਨਾ ਬਹੁਤ ਜ਼ਿਆਦਾ ਰਿਵਾਜ ਹੈ ਟਾਈ ਡਾਈ ਦਾ। ਤੇ ਮੈਨੂੰ ਇਹ ਸੂਟ ਬਹੁਤ ਜ਼ਿਆਦਾ ਪਸੰਦ ਆਇਆ, ਨਾਲੇ ਇਹ ਕਲਰ ਮੇਰੇ ਕੋਲ ਹੈ ਵੀ ਨਹੀਂ ਤਾਂ। ਇਹ ਜਿਹਾ ਸੂਟ ਬਣੂਗਾ ਨਾ, ਪਾਈਪਿੰਗ ਵਗੈਰਾ ਲੱਗੂਗੀ ਨਾ, ਫਿਰ ਹੋਰ ਜ਼ਿਆਦਾ ਵਧੀਆ ਲੱਗਣਾ ਹੈ।
ये जामुनी कलर है।
ਹਾਂ, ਪਰਪਲ ਕਲਰ। ਐਤਕੀ ਨਾ ਜਿੰਨੇ ਵੀ ਅਸੀਂ ਸੂਟਾਂ ਦੀ ਕਢਾਈ ਤੋਂ ਹਟ ਕੇ ਹੀ ਕੀਤੀ ਹੈ। ਉਹ ਦੁਕਾਨ ਵਾਲਾ ਵੀ ਕਹਿੰਦਾ ਤਾਂ, ਵੀਰ ਜੀ ਕਹਿੰਦਾ ਵੀ ਤੁਸੀਂ ਕਢਾਈ ਵਾਲੇ ਸੂਟ ਕਿਉਂ ਨਹੀਂ ਐਤਕੀ ਖਰੀਦੇ ਹੈਗੇ। ਦੇਖੋ ਜੀ, ਸੂਟ ਨਾ ਬਹੁਤ ਜ਼ਿਆਦਾ ਪਏ ਨੇ, ਦੋ ਅਲਮਾਰੀਆਂ ਭਰੀਆਂ ਪਈਆਂ ਨੇ, ਉਹ ਇਸ ਤਰ੍ਹਾਂ ਹੀ ਹੈਂਗਰਾਂ ਦੇ ਵਿੱਚ ਟੰਗੇ ਪਏ ਨੇ, ਬਿਲਕੁਲ ਨਹੀਂ ਪਾ ਹੁੰਦੇ ਹੈਗੇ। ਦੇਖੋ ਜੀ, ਇਹ ਹੈਗਾ ਇਹ ਦੁਪੱਟਾ ਏ।
ਇਹ ਚੁੰਨੀ ਸੋਹਣੀ ਆ।
ਇਹਦਾ ਦੁਪੱਟਾ ਬਹੁਤ ਵਧੀਆ ਏ, ਨਾਲੇ ਹਲਕੇ ਦਾ ਹਲਕਾ ਏ। ਇਹ ਤਾਂ ਇਸ ਤਰ੍ਹਾਂ ਦਾ ਜਿਵੇਂ ਨਾ ਕੋਈ ਚਿੜੀ ਲੈ ਕੇ ਉੱਡ ਜਵੇ, ਇਸ ਤਰ੍ਹਾਂ ਇਕੱਠਾ ਕਰਕੇ ਨਾ ਜਿਵੇਂ ਤੁਸੀਂ ਇਹਨੂੰ ਮੁੱਠੀ ਦੇ ਵਿੱਚ ਲੈ ਸਕਦੇ ਆ। ਤੇ ਦੁਪੱਟਾ ਹੈਗਾ ਬਹੁਤ ਵਧੀਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਨੇ ਆ ਸੂਟ।
ਤੇ ਮੇਰੀਆਂ ਭੈਣਾਂ ਨੇ ਨਾ ਸੂਟ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਜਾਣਾ ਹੈ। ਦੇਖੋ ਜੀ, ਇਹ ਹੈਗਾ, ਇਹ ਸੂਟ ਦਾ ਕਲਰ ਹੈ, ਜਿਵੇਂ ਤੋਤੇ ਫਰੇ ਦਾ, ਤੋਤੇ ਦਾ ਰੰਗ ਹੁੰਦਾ ਨੀ, ਤੋਤੇ ਫਰਾ ਜਿਹਾ, ਤੇ ਇਸ ਤਰ੍ਹਾਂ ਦੇ ਵਿੱਚ ਪਹਾੜ ਜੇ ਬਣੇ ਹੋਏ ਨੇ। ਇਸ ਤਰ੍ਹਾਂ ਘੇਰੇ ਤੇ ਆ ਜਾਣਾ ਹੈ। ਤੇ ਇਹਦੇ ਨਾਲ ਦੀ ਮੈਂ ਕਹਿੰਦੀ ਸਲਵਾਰ ਬਸ ਸੇਮ ਹੀ ਹੈ, ਇਸ ਤਰ੍ਹਾਂ ਦੇ ਸੂਟ ਬਣਿਆ ਹੋਇਆ ਸਾਰਾ।
ਸੇਮ ਇੱਕੋ।
ਆ ਵੀ ਪੀਲਾ, ਲਾਲ, ਗੁਲਾਬੀ ਉਹ ਆ ਗਏ।
ये सारा मिक्स है।
ਇਹ ਲੱਤਾ ਮੈਂ ਥੋੜਾ ਜਿਹਾ ਸਤਾਰੇ ਸਤੂਰੇ ਜਿਹੇ ਵਾਲਾ, ਨਹੀਂ ਤਾਂ ਆਮ ਤਾਂ ਸਾਰੇ ਸੂਟ ਦੂਜੇ ਹੀ ਲੱਤੇ ਆ। ਕੋਈ ਵੀ ਸੂਟ ਦੇ ਵਿੱਚ ਨਾ ਤੈਨੂੰ ਪੀਲਾ ਰੰਗ ਜ਼ਰੂਰ ਮਿਲੂਗਾ ਮੇਰੇ ਸੂਟਾਂ ਦੇ ਵਿੱਚ। ਇਹ ਪਤਾ ਨਹੀਂ ਮੈਨੂੰ ਕੀ ਉਹ ਹੈ, ਵਧੀਆ ਲੱਗਦਾ ਪੀਲਾ ਰੰਗ।
ਦੀਦੀ ਦਾ ਫੇਵਰੇਟ ਕਲਰ ਆ ਯੈਲੋ।
ਫੇਵਰੇਟ ਰੰਗ ਆ ਮੇਰਾ
पीला।
ਯੈਲੋ। ਹਾਂ।
ਪੀਲਾ ਰੰਗ।
ਜਿਹੜਾ ਹੁਣ ਪਾਈ ਹੋਇਆ ਉਹ ਵੀ ਪੀਲਾ ਹੀ ਆ।
ਚਲੋ ਜੀ, ਇਹ ਆਪਾਂ ਨਾ ਜਿਵੇਂ ਕੋਈ ਪਾਰਟੀ ਵਗੈਰਾ ਆ ਜਾਂਦੀ ਆ, ਵਿਆਹ ਸ਼ਾਦੀ ਵਾਸਤੇ ਆਪਾਂ ਨੇ ਇਹ ਸੂਟ ਲਿਆਂਦਾ ਏ। ਦੇਖੋ, ਇਸ ਤਰ੍ਹਾਂ ਨਾ, ਇਸ ਤਰ੍ਹਾਂ ਹੇਠਾਂ ਘੇਰੇ ਤੇ ਨਾ ਇਸ ਤਰ੍ਹਾਂ ਸਟੋਨ ਜੇ ਲੱਗੇ ਹੋਏ ਨੇ ਤੇ ਇੱਕ ਸੋਹਣੇ ਸੋਹਣੇ ਹੈਗੇ ਨੇ ਫਲਾਵਰ, ਤੇ ਹੇਠਾਂ ਪੱਟੀ ਬਣੀ ਹੋਈ ਆ ਤੇ ਉੱਪਰ ਇਸ ਤਰ੍ਹਾਂ ਨਾ ਲਾਈਨਾਂ ਜਿਹੀਆਂ ਜਾਂਦੀਆਂ ਨੇ, ਪਲੇਨ ਆ। ਤੇ ਜਿਹੜੀ ਇਹਦੇ ਨਾਲ ਸਲਵਾਰ ਆ ਨਾ, ਉਹ ਪਲੇਨ ਸਲਵਾਰ ਆ, ਯੈਲੋ ਕਲਰ ਦੀ ਆ।
चुन्नी।
ਚੁੰਨੀ ਵੀ ਵਿੱਚ ਹੈ, ਚੁੰਨੀ ਵੀ ਦਿਖਾਉਣੇ ਆ। ਦੇਖੋ ਜੀ, ਇਹ ਸਲਵਾਰ ਦੀ ਨਾ, ਸਲਵਾਰ ਦਾ ਰੰਗ ਦੇਖੋ ਕਿੰਨਾ ਵਧੀਆ ਲੱਗਦਾ ਮੈਨੂੰ। ਤੇ ਜਿਹੜਾ ਇਹਦੇ ਨਾਲ ਦਾ ਦੁਪੱਟਾ ਨਾ, ਇਸ ਤਰ੍ਹਾਂ ਨਾ ਬਰੀਕ ਬਰੀਕ ਜਿਹਾ ਨਾ ਗੋਟਾ ਲੱਗਿਆ ਹੋਇਆ ਹੈ। ਤੇ ਨਾਲ ਦੇ ਹੀ ਨਾ, ਇਹਦੇ ਨਾਲ ਦੇ ਨਾ ਇਸ ਤਰ੍ਹਾਂ ਕਮੀਜ਼ ਦੇ ਨਾਲ ਦੇ ਹੈਗੇ ਨੇ ਫਲਾਵਰ, ਤੇ ਜ਼ਮੀਨ ਆ ਜਿਹੜੀ ਉਹ ਇਸ ਤਰ੍ਹਾਂ ਦੀ ਆ।
पाइपिंग लगा।
ਤੇ ਦੁਪੱਟਾ ਵੀ 3 ਮੀਟਰ ਦਾ ਹੈ। ਦੇਖੋ, ਚਾਰੇ ਪਾਸੇ ਨਾ ਇਸ ਤਰ੍ਹਾਂ ਬਾਰਡਰ ਲੱਗਿਆ ਹੋਇਆ ਗੋਟੇ ਦਾ, ਤੇ ਸੂਟ ਬਹੁਤ ਵਧੀਆ ਹੈ। ਜਦੋਂ ਇਹਦੀ ਲੁੱਕ ਸਿਲਾਈ ਕਰਨੀ ਹੈ ਨਾ, ਫੇਰ ਇਹਦੀ ਲੁੱਕ ਬਣਨੀ ਆ। ਜਦੋਂ ਪਾ ਕੇ ਫੇਰ ਰਿਸ਼ਤੇਦਾਰੀ ਚ ਨੂੰ ਜਾਣਾ ਨਾ, ਨਾਲ ਤਾਂ ਨਹੀਂ ਜਾਣਾ ਮੇਰੇ?
रिश्तेदारी में।
ਜਦ ਮੈਂ ਇਹ ਸੂਟ ਪਾ ਕੇ ਰਿਸ਼ਤੇਦਾਰੀ 'ਚ ਜਾਊਂਗੀ, ਜਾਊਂਗੀ ਨਾਲ?
हाँ हाँ,
ਇਹ ਦੇਖ, ਤੂੰ ਘਰ ਵੀ ਰਿਹਾ ਕਰ ਕਦੇ।
घर में नहीं रहना चाहिए, जहाँ जहाँ जाना चाहिए वहाँ हम भी जाएगा।
ਨਹੀਂ, ਤੂੰ ਨਾਲੇ ਰਹਿਣੀ ਹੈ, ਜਿੱਥੇ ਨੂੰ ਮਰਜ਼ੀ ਕਹਿ ਦੇ ਨਾਲ ਜਾਊਂਗੀ, ਨਾਲ ਜਾਊਂਗੀ।
हाँ, साथ में जाना।
ਘਰ ਵੀ ਰਹਿਣਾ ਸਿੱਖੋ।
अभी घर में ही है।
ਅੱਛਾ, ਚੱਲ ਠੀਕ ਆ, ਤੈਨੂੰ ਗੁੱਸੇ ਨਹੀਂ ਕਰਨਾ ਹੈਗਾ, ਤੂੰ ਨਾਲ ਚੱਲੀ ਮੇਰੇ, ਠੀਕ ਆ?
ठीक है।
ਇਹਦੇ ਵਿੱਚ ਲਾਈਨਿੰਗ ਲੱਗੂਗੀ, ਲਾਈਨਿੰਗ ਵੀ ਉਹ ਲੱਗਣੀ ਆ ਜਿਹੜੀ ਵਧੀਆ ਹੋਊਗੀ। ਦੇਖੋ ਜੀ, ਇਹ ਹੈਗਾ ਸੂਟ। ਆਪਾਂ ਨੇ 4-5 ਸੂਟਾਂ ਦੀ ਕਰੀ ਤੀ ਸ਼ਾਪਿੰਗ। ਤੇ ਕਮੈਂਟ ਕਰਕੇ ਜਰੂਰ ਦੱਸਣ ਮੇਰੀਆਂ ਭੈਣਾਂ ਵੀ ਤੁਹਾਨੂੰ ਸੂਟਾਂ ਦੇ ਕਲਰ ਕਿੱਦਾਂ ਦੇ ਲੱਗੇ ਆ। ਮੈਨੂੰ ਤਾਂ ਸੂਟ ਦੇਖੋ ਜੀ ਬਹੁਤ ਜ਼ਿਆਦਾ ਪਸੰਦ ਆਏ ਆ। ਤੇ ਆਪਾਂ ਨੂੰ ਨਾ ਇੱਕ ਬਹੁਤ ਜ਼ਿਆਦਾ ਨਾ ਕਮੈਂਟ ਇੱਕ ਹੋਰ ਆਉਂਦਾ ਮੇਰੀਆਂ ਭੈਣਾਂ ਦਾ, ਜਿੱਦਣ ਅਸੀਂ ਡੀ ਮਾਰਟ ਸ਼ਾਪਿੰਗ ਕਰਨ ਗਏ ਤੇ ਨਾ, ਰੇਖਾ ਉੱਧਰ ਰੱਖ ਦੇ, ਆਪਾਂ ਨੇ ਵੀਡੀਓ ਪਾਈ ਤੇ ਨਾ ਵੀ ਉਹਦੇ ਵਿੱਚ ਅਸੀਂ ਲੈ ਕੇ ਆਏ ਤੇ ਸ਼ੈਂਪੂ ਲੈ ਕੇ ਆਏ ਤੇ ਜਿਵੇਂ ਆਪਣੇ ਨਾ ਸਿਰ ਦੇ ਵਾਲ ਉਤਰਦੇ ਆ ਨਾ, ਉਹਦੇ ਵਾਸਤੇ। ਰੇਖਾ ਦਈ ਇੱਧਰ ਸ਼ੀਸ਼ੀ ਪਈ ਹੈ ਤੇਰੇ ਪਿਛਲੇ ਪਾਸੇ।
ਦੇਖੋ ਜੀ, ਮੈਂ ਆਪਣੇ ਨਾ ਸਿਰ ਦੇ ਵਾਲ ਬਹੁਤ ਜ਼ਿਆਦਾ ਝੜਦੇ ਆ ਨਾ, ਲਗਾਤਾਰ ਝੜੀ ਜਾਂਦੇ ਆ, ਫਿਰ ਸਿਰ ਦੇ ਵਿੱਚ ਗੰਜ ਪੈਣਾ ਸ਼ੁਰੂ ਹੋ ਜਾਂਦਾ ਹੈ। ਦੇਖੋ ਜੀ, ਉਹਦੇ ਵਾਸਤੇ ਨਾ ਆਪਾਂ ਨੇ ਨਾ ਇਹ ਸ਼ੈਂਪੂ ਲੈ ਕੇ ਆਏ ਆ। ਇਹ ਪਿਆਜ਼ ਦੇ ਨਾ ਰਸ ਤੋਂ ਬਣਿਆ ਹੋਇਆ ਹੈ। ਅਸੀਂ ਇਹੀ ਵਰਤਦੇ ਆ ਹੁਣ। ਇਹਦੇ ਨਾਲ ਨਾ ਵਾਲ ਬਹੁਤ ਝੜਦੇ ਤੇ ਜਿੱਦਾਂ ਦੇ ਅਸੀਂ ਇਹ ਵਰਤਣ ਲੱਗੇ ਨਾ, ਹੁਣ ਵਾਲ ਬਹੁਤ ਘੱਟ ਝੜਦੇ, ਬਹੁਤ ਫਰਕ ਪੈਣਾ ਸ਼ੁਰੂ ਹੋ ਗਿਆ ਹੈ। ਦੇਖੋ ਜੀ, ਅੱਜ ਕੱਲ੍ਹ ਤਾਂ ਨਾ ਇਹ ਸ਼ੈਂਪੂ ਸਾਰੇ ਸਟੋਰਾਂ ਤੇ, ਦੁਕਾਨਾਂ ਤੇ ਮਿਲਦੇ ਆ, ਤੁਸੀਂ ਵੀ ਲਿਆ ਸਕਦੇ ਆ। ਤੇ ਇਹਦੇ ਵਾਸਤੇ ਨਾ ਆਪਾਂ ਨੇ ਨਾ ਅੱਜ ਸਪੈਸ਼ਲ ਵੀਡੀਓ ਬਣਾਈ ਆ ਤੇ ਮੇਰੀਆਂ ਭੈਣਾਂ ਨੇ ਜ਼ਰੂਰ ਕਹਿੰਦੀ ਸੀ, ਦੀਦੀ ਦੱਸਿਓ ਜ਼ਰੂਰ।
इसका तेल भी मिलने लगे।
ਹਾਂ, ਇਹ ਸਕਦੇ ਆ। ਇਹ ਹੈਗਾ ਸ਼ੈਂਪੂ, ਇਹਦੇ ਨਾਲ ਨਾ ਵਾਲਾਂ ਦਾ ਨਾ ਬਹੁਤ ਜ਼ਿਆਦਾ ਫਰਕ ਪੈ ਜਾਣਾ ਤੇ ਵਾਲ ਕਾਲੇ ਵੀ ਹੋਣੇ ਸ਼ੁਰੂ ਹੋ ਜਾਣੇ ਆ। ਦੇਖੋ ਜੀ, ਇਹ ਹੈਗਾ ਇਹ ਤੇਲ। ਬਾਅਦ ਵਿੱਚ ਤੇ ਨਾ ਤੁਸੀਂ ਵਾਲਾਂ ਨੂੰ ਨਾ ਚੰਗੀ ਤਰ੍ਹਾਂ ਨਾ ਤੇਲ ਦੀ ਮਾਲਿਸ਼ ਕਰਨੀ ਆ। ਇਹ ਹੈਮੋਪੈਥਿਕ ਦੀ ਦੁਕਾਨ ਤੇ ਮਿਲੂਗਾ। ਇਹ ਨਾਲ ਤੇਲ ਹੈ, ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਆ। ਵਾਲਾਂ ਵਾਸਤੇ ਨਾ ਬਹੁਤ ਵਧੀਆ ਤੇਲ ਹੈ। ਅਸੀਂ ਇਹੀ ਘਰ ਦੇ ਵਿੱਚ ਤੇਲ ਵਰਤਦੇ ਆਂ ਜੀ। ਇਹ ਲਾਉਣ ਦੇ ਨਾਲ ਨਾ ਵਾਲਾਂ ਦਾ ਨਾ ਬਹੁਤ ਜ਼ਿਆਦਾ ਫਰਕ ਪੈਂਦਾ ਹੈ। ਸਾਡੀ ਮੰਮੀ ਜੀ ਦੇ ਵੀ ਹੁਣ ਅਸੀਂ ਲਾਉਂਦੇ ਆ। ਪਹਿਲਾਂ ਉਹਨਾਂ ਦਾ ਨਾ ਸਾਰਾ ਹੀ ਸਿਰ ਨਾ ਚਿੱਟਾ ਹੋ ਗਿਆ ਤਾਂ ਇਹ ਤੇਲ ਲਾਉਣ ਦੇ ਨਾਲ ਉਹਨਾਂ ਦੇ ਨਾ ਸਿਰ ਦੇ ਨਾ ਵਾਲ ਹੁਣ ਕਾਲੇ ਆਉਣੇ ਸ਼ੁਰੂ ਹੋ ਗਏ ਨੇ। ਦੇਖੋ ਜੀ, ਇਹ ਤੇਲ ਬਹੁਤ ਵਧੀਆ। ਜਿੱਦਣ ਅਸੀਂ ਡੀਮਾਰਟ ਗਏ ਆ ਤੇ ਇਹਦੇ ਨਾਲ ਦੀਆਂ ਆਪਾਂ ਦੋ ਸ਼ੀਸ਼ੀਆਂ ਲੈ ਕੇ ਆਏ ਆ। ਸ਼ੀਸ਼ੀ ਇਹਦੇ ਨਾਲ ਇੱਕ ਨਾਲ ਇੱਕ ਫ੍ਰੀ ਮਿਲੀ ਹੈ। ਵਧੀਆ ਏ ਤੇ ਵਾਲਾਂ ਦੀ ਨਾ ਗਰੋਥ ਵੀ ਵਧੀਆ ਹੋਊਗੀ ਇਹਦੇ ਨਾਲ। ਤੁਸੀਂ ਇਹ ਤੇਲ ਨਾ ਜ਼ਰੂਰ ਵਰਤ ਕੇ ਦੇਖਿਓ। ਚਲੋ ਜੀ, ਆਪਣੀ ਵੀਡੀਓ ਨਾ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਆ। ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.